ਹੈਲੋ ਦੋਸਤੋ, ਕੀ ਹਾਲ ਚਾਲ ਹੋ? ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ, ਖੁਸ਼ ਰਹੋ, ਆਬਾਦ ਰਹੋ। ਤੇ ਦੋਸਤੋ, ਆਪਾਂ ਨੇ ਹੁਣ ਆ ਰੋਟੀ ਚੱਕ ਲਈ ਹੈ ਤੇ ਹੁਣ ਆਪਾਂ ਇਹਨਾਂ ਚੂਰਾ ਬਣਾਵਾਂਗੇ। ਚੂਰਾ ਬਣਾ ਕੇ ਫਿਰ ਉੱਪਰ ਆਪਾਂ ਪੰਛੀ ਨੂੰ ਪਾ ਕੇ ਆਉਂਦੇ ਆ। ਤੇ ਪਹਿਲਾਂ ਚੂਰਾ ਬਣਾ ਲਈਏ ਹਨਾ ਆਪਾਂ। ਚਲੋ। ਧੁੰਦ ਕਿੰਨੀ ਪਈ ਹੋਈ ਆ। ਆ ਦੇਖੋ ਧੁੰਦ ਦੋਸਤੋ, ਬਹੁਤ ਧੁੰਦ ਪਈ ਹੋਈ ਹੈ। ਚਲੋ ਆਪਾਂ ਚਿੜੀਆਂ ਨੂੰ, ਪੰਛੀਆਂ ਨੂੰ ਪਾ ਕੇ ਆਉਂਦੇ ਆ। ਹਜੇ ਪੰਛੀ ਆਏ ਨਹੀਂ ਹੈਗੇ। ਆ ਦੇਖੋ, ਹੌਲੀ ਹੌਲੀ ਆਣਗੇ, ਹਜੇ ਨਹੀਂ ਆਏ। ਧੁੰਦ ਧੁੰਦ। ਚਿੜੀਆਂ ਦੀ ਆਵਾਜ਼ ਆ ਤਾਂ ਰਹੀ ਆ, ਬਸ ਆਣੇ ਵਾਲੀ ਆ। ਨਿਆਣੇ ਡੋਰ ਥੱਲੇ ਸੁੱਟ ਦਿੰਦੇ ਆ, ਫਿਰ ਇਹ ਪੰਛੀਆਂ ਦੇ ਪੈਰਾਂ 'ਚ ਫਸ ਜਾਂਦੀ ਆ, ਫਿਰ ਟੁੱਟਦੀ ਵੀ ਨੀ ਡੋਰ। ਯਾਰ ਇੰਨੀ ਡੋਰ। ਦੇਖੋ ਦੋਸਤੋ, ਆਪਾਂ ਹੁਣ ਚਿੜੀਆਂ ਨੂੰ ਆਪਾਂ ਇੱਥੇ ਪਾ ਤੇ ਹੈ ਚੂਰਾ ਤੇ ਵੇਟ ਕਰਦੇ ਉਹਨਾਂ ਦਾ ਹੁਣ ਆਉਣ ਦੀ। ਵੈਸੇ ਅਜੇ ਉੱਠੀ ਆਈਆਂ ਨਹੀਂ ਹੈਗੀਆਂ।
ਦੋਸਤੋ, ਸਵੇਰੇ ਸਵੇਰੇ ਦੇਖੋ ਇਹਨਾਂ ਦਾ ਸੰਗੀਤ, ਕਿੰਨਾ ਪਿਆਰੀ ਪਿਆਰੀ ਆਵਾਜ਼ਾਂ ਕੱਢਦੀਆਂ। ਆਹ ਦੇਖੋ, ਇਹ ਹੈ ਨਾ ਜਿਵੇਂ ਕੋਈ ਗੀਤ ਗਾਉਂਦੀਆਂ ਹੁੰਦੀਆਂ ਸਵੇਰੇ ਸਵੇਰੇ। ਆਹ ਦੇਖੋ, ਪੂਰੇ ਝੁੰਡ ਦਾ ਝੁੰਡ ਇਕੱਠਾ ਹੋ ਜਾਂਦਾ ਇੱਧਰ। ਆਹ ਆਪਾਂ ਡਿਸਟਰਬ ਨਹੀਂ ਕਰਨਾ ਇਹਨਾਂ ਨੂੰ, ਆਪਾਂ ਹੌਲੀ ਹੌਲੀ ਜਾ ਕੇ ਦੇਖਾਂਗੇ। ਡਿਸਟਰਬ ਨਹੀਂ ਕਰਨਾ। ਤੁਹਾਨੂੰ ਦਿਖਾਉਂਦਾ ਮੈਂ। ਰੁਕ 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 ਰੁਕ।
ਦੋਸਤੋ, ਤੁਸੀਂ ਦੇਖ ਸਕਦੇ ਕਿ ਘੱਟੋ ਘੱਟ ਢਾਈ ਤਿੰਨ ਸੌ ਪੰਛੀ ਹੋਊਗਾ ਜਿਹੜਾ ਇੱਥੇ ਬੈਠਿਆ। ਦੇਖੋ, ਇਹ ਕਿੰਨੀ ਪਿਆਰੀ ਪਿਆਰੀ ਆਵਾਜ਼ਾਂ ਕੱਢ ਰਿਹਾ। ਯਾਰ ਨਹੀਂ ਹੁੰਦਾ ਨੀ ਨਾ, ਤੂੰ ਦੁੱਧ ਲਿਆਵਾਂ ਯਾਰ।
ਟਾਈਮ ਵੀ ਦੇਖ ਲਓ, ਮੈਨੂੰ ਭੱਜੂ ਕਰਦੇ ਯਾਰ।
ਦੁੱਧ ਮਿਲ ਗਿਆ ਯਾਰ, ਸੱਚੀ ਬਣ ਰਹੀ ਆ।
ਜਾਣ ਕੋਈ ਨਾ ਜਾਣ ਜਾਣ।
ਆ ਦੇ, ਆ ਦੇ।
ਬਾਹਰ ਆ ਪਾਣੀ। ਆਹ ਜਾਣ ਕੇ ਹੁਣ ਕਰਦਾ।
ਲੈ।
ਕਰਦੇ ਨਹੀਂ ਪਾਣੀ ਹੁਣ।
ਯਾਰ, ਦੁੱਧ ਵੀ ਲੈ ਕੇ ਆਉਣਾ ਪੈਂਦਾ ਸਵੇਰੇ ਸਵੇਰੇ, ਕਿਆ ਕਰੀਏ। ਹਾਂ ਯਾਰ, ਲਾਈਟ ਨਹੀਂ ਆਈ ਸਵੇਰ ਦੀ। ਦੇਖੀ ਰਾਤ ਨਹੀਂ ਨਹੀਂ ਆਈ। ਹਮ, ਆਈ।
ਦੇਖੀ ਮੈਂ ਇੱਧਰ ਵੀ ਸਾਈਡ ਆਈ।
ਹੈਲੋ ਦੋਸਤੋ, ਤੇ ਇਹ ਸੀ ਸਾਡੀ ਛੋਟੀ ਜਿਹੀ ਵੀਡੀਓ। ਅਗਰ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰ ਦਿਓ ਤੇ ਸਬਸਕ੍ਰਾਈਬ ਵੀ ਜ਼ਰੂਰ ਕਰ ਦਿਓ। ਯਾ ਸਬਸਕ੍ਰਾਈਬ ਕਰ ਦਿਓ ਪਲੀਜ਼ ਯਾਰ। Okay, bye.